ਸਾਥੀਓ, ਸਭ ਤੋਂ ਪਹਿਲਾਂ ਤਾਂ ਮੈਂ ਜੈ ਭੀਮ ਜੈ ਭਾਰਤ ਆਖਦਾ ਵਾਂ। ਮੈਂ ਸਤੀਸ਼ ਕੁਮਾਰ ਨਾਹਰ, ਪਾਰਟੀ ਪ੍ਰਧਾਨ, ਭਾਰਤੀ ਆਮ ਜਨਤਾ ਪਾਰਟੀ। ਸਭ ਤੋਂ ਪਹਿਲਾਂ ਤਾਂ ਮੈਂ ਅੱਜ ਪਾਰਟੀ ਨੂੰ ਵਧਾਈ ਦਿੰਦਾ ਕਿ ਜੇ ਪਾਰਟੀ ਨੂੰ ਪੰਜਾਬ ਪ੍ਰਧਾਨ ਮਿਲ ਗਿਆ ਵਾ, ਸਰਦਾਰ ਰੇਸ਼ਮ ਸਿੰਘ ਗਿੱਲ ਨੂੰ ਪਾਰਟੀ ਨੇ ਪੰਜਾਬ ਪ੍ਰਧਾਨ ਲਗਾਇਆ ਵਾ ਤੇ ਫੌਜੀ ਸਾਹਿਬ, ਸਰਬਜੀਤ ਫੌਜੀ ਸਾਹਿਬ ਨੂੰ, ਹਾਂਜੀ, ਸ਼ਿੰਦਰਪਾਲ ਫੌਜੀ ਸਾਹਿਬ ਨੂੰ ਜ਼ਿਲ੍ਹਾ ਫਰੀਦਕੋਟ ਤੋਂ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤਾ ਵਾ। ਤੇ ਮੈਂ ਆਸ ਵੀ ਕਰਦਾ ਵਾਂ ਕਿ ਆਉਣ ਵਾਲੇ ਸਮੇਂ 'ਚ ਇਹ ਵਧੀਆ ਤਰੀਕੇ ਨਾਲ ਕੰਮ ਕਰਨਗੇ ਤੇ ਪਾਰਟੀ ਮੁੱਦੇ ਲਿਆਉਣਗੇ। ਦੂਜੀ ਗੱਲ ਦੇਖੋ, ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਪੰਜਾਬ ਵਿੱਚ ਗੁੰਡਾਗਰਦੀ, ਨਸ਼ਾਖੋਰੀ, ਰਿਸ਼ਵਤਖੋਰੀ, ਭ੍ਰਿਸ਼ਟਾਚਾਰੀ ਬਹੁਤ ਵੱਧ ਗਈ ਆ। ਤੇ ਪਾਰਟੀ ਨੇ ਸਮੇਂ-ਸਮੇਂ ਤੇ ਆਣ ਕੇ ਸਰਕਾਰਾਂ ਦਾ ਵਿਰੋਧ ਕੀਤਾ ਵਾ। ਤੇ ਇਸੇ ਸਬੰਧ ਵਿੱਚ ਇੱਕ 20 ਤਰੀਕ ਨੂੰ ਪੰਜਾਬ ਸਰਕਾਰ ਦੇ ਖਿਲਾਫ ਕਪੂਰਥਲੇ ਪੰਜਾਬ ਪੱਧਰੀ ਰੈਲੀ, ਹੱਲਾ ਬੋਲ ਰੈਲੀ ਕੀਤੀ ਜਾ ਰਹੀ ਹੈ, ਜੋ ਪਾਰਟੀ ਦਫ਼ਤਰ ਤੋਂ ਘੁੰਮਦੇ ਘੁਮਾਉਂਦੇ ਪੂਰੇ ਭਗਤ ਸਿੰਘ ਚੌਂਕ ਜਾ ਕੇ ਪੁਤਲਾ ਸਾੜੇਗੀ ਪੰਜਾਬ ਸਰਕਾਰ ਦਾ ਤੇ ਇੱਕ ਮੰਗ ਪੱਤਰ ਰਾਸ਼ਟਰਪਤੀ ਨਾਮ ਤੇ ਡੀਸੀ ਸਾਹਿਬ ਨੂੰ ਦਿੱਤਾ ਜਾਵੇਗਾ ਕਿ ਜੋ ਪੰਜਾਬ ਸਰਕਾਰ ਭੰਗ ਦੇ ਕੋਈ ਕਾਨੂੰਨ ਵਿਵਸਥਾ ਬਿਲਕੁਲ ਖਤਮ ਹੋ ਚੁੱਕੀ ਹੈ ਪੰਜਾਬ ਦੇ ਵਿੱਚ। ਤੁਸੀਂ ਦੇਖੋ, ਦਿਨ ਬ ਦਿਨ ਕੋਈ ਨਾ ਕੋਈ ਪੇਚਾ ਪਿਆ ਹੀ ਰਹਿੰਦਾ ਵਾ। ਗੋਲੀਬਾਰੀ, ਗੁੰਡਾਗਰਦੀ, ਰੇਪ, ਬਲਾਤਕਾਰ, ਬੀਬੀਆਂ ਨਾਲ ਬੜਾ ਧੱਕਾ ਹੋ ਰਿਹਾ ਵਾ, ਪਰ ਸਰਕਾਰ ਗੂੰਗੀ ਬੋਲੀ ਬੈਠੀ ਆ, ਕੁਝ ਨਹੀਂ ਬੋਲ ਰਹੀ। ਤੇ ਇਹਦਾ ਵਿਰੋਧ ਕਰਦੇ ਹੋਏ ਅਸੀਂ ਪਾਰਟੀ ਵੱਲੋਂ ਹੱਲਾ ਬੋਲ ਰੈਲੀ ਇੱਕ 20 ਤਰੀਕ, 20 ਸਤੰਬਰ ਨੂੰ ਪਾਰਟੀ ਤੋਂ ਤੁਰ ਕੇ ਵੱਡੇ ਕਾਫਲੇ ਨਾਲ ਪੂਰੇ ਪੰਜਾਬ ਦੇ ਬਾਜ਼ਾਰਾਂ 'ਚ ਹੁੰਦੇ ਹੋਏ ਸ਼ਹੀਦ ਭਗਤ ਸਿੰਘ ਚੌਂਕ ਜਾ ਕੇ ਵਧੀਆ ਤਰੀਕੇ ਨਾਲ ਪ੍ਰੋਗਰਾਮ ਬਣਾਈ, ਪੁਤਲਾ ਸਾੜੇਗੀ ਤੇ ਇੱਕ ਮੰਗ ਪੱਤਰ ਤੇ ਡੀਸੀ ਨੂੰ ਦਿੱਤਾ ਜਾਵੇਗਾ ਗਵਰਨਰ ਨਾਮ ਤੇ। ਇੰਨਾ ਹੀ ਕਹਿੰਦਾ ਕਿ ਮੈਂ ਜਾਚਕਾਂ। ਜੈ ਭੀਮ, ਜੈ ਭਾਰਤ। ਇੱਕ ਮਿੰਟ ਥੋੜ੍ਹਾ।
ਪਰਮ ਸਤਿਕਾਰਯੋਗ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਰੇਸ਼ਮ ਗਿੱਲ, ਪੰਜਾਬੀ ਸਿੰਗਰ, ਜੋ ਭਾਰਤੀ ਜਨਤਾ ਪਾਰਟੀ ਆਮ, ਜਿਨ੍ਹਾਂ ਵੱਲੋਂ ਮੇਰੇ ਨੂੰ ਪੰਜਾਬ ਪ੍ਰਧਾਨ ਦਾ ਅਹੁਦਾ ਸੌਂਪਿਆ ਗਿਆ, ਸੋ ਮੈਂ ਤਨਦੇਹੀ ਨਾਲ ਨਿਭਾਊਂਗਾ। ਸੋ ਇੰਨਾ ਕੁਛ ਬੋਲਦੇ ਹੋਏ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ।